ਪੇਸ਼ ਹੈ ਮੇਰੀ ਕਵਿਤਾ ਤੁਹਾਡੀ ਨਜ਼ਰ। ਵਧੀਆ ਲੱਗੇ ਤਾਂ ਮੇਰਾ ਚੈਨਲ ਹੈ, ਉਸ ਨੂੰ ਸਬਸਕ੍ਰਾਈਬ ਕਰਨਾ ਤੇ ਅੱਗੇ ਵੀ ਸਾਥੀਆਂ ਨੂੰ ਭੇਜਣਾ। ਖੁਦਾਇਆ ਪੀੜ੍ਹ ਨੂੰ, ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ, ਉਵੇਂ ਉਸ ਦਾ ਹਾਲ ਜਾਣਨਾ ਕਿੱਥੇ ਸੌਖਾ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ। ਦਿਲ ਕਾਬੂ 'ਚ ਰੱਖਣਾ ਪੈਂਦਾ ਹੈ, ਦਿਲ ਕਾਬੂ 'ਚ ਰੱਖਣਾ ਪੈਂਦਾ ਹੈ, ਇੱਕ ਟੱਕ ਦੇਖਣਾ, ਸਬਰ ਦੇ ਲੜ ਲੱਗੇ ਰਹਿਣਾ। ਹਵਾ 'ਚ ਉਸਦੇ ਲਫ਼ਜ਼ਾਂ ਨੂੰ ਫੜ ਕੇ ਆਪਣੇ ਮੁਤਾਬਕ, ਹਵਾ 'ਚੋਂ ਉਸਦੇ ਲਫ਼ਜ਼ਾਂ ਨੂੰ ਫੜ ਕੇ ਆਪਣੇ ਮੁਤਾਬਕ ਅਰਥ ਕਰਨਾ ਸੌਖਾ ਨਹੀਂ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ। ਖੜਾਕ ਬਿੜਕ ਕਨਸੋ ਜਿਹੀ, ਖੜਾਕ ਬਿੜਕ ਕਨਸੋ ਜਿਹੀ, ਲੱਭਾਂ ਤਾਂ ਦਿਖਦੀ ਨਹੀਂ, ਲੱਭਾਂ ਤਾਂ ਦਿਖਦੀ ਨਹੀਂ, ਅਜਿਹੀ ਸ਼ੈ ਨੂੰ ਸੁਣਨਾ, ਅਜਿਹੀ ਸ਼ੈ ਨੂੰ ਸੁਣਨਾ ਸੌਖਾ ਨਹੀਂ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ। ਬਦਲਦੇ ਚਿਹਰੇ ਦੀ ਰੰਗਤ, ਬਦਲਦੇ ਚਿਹਰੇ ਦੀ ਰੰਗਤ, ਬੁੱਲ੍ਹਾਂ ਨੂੰ ਟੁਕਣਾ, ਪਲਕਾਂ ਨੂੰ ਦੱਬਣਾ, ਬੁੱਲ੍ਹਾਂ ਨੂੰ ਟੁਕਣਾ, ਪਲਕਾਂ ਨੂੰ ਦੱਬਣਾ, ਦੂਜਿਆਂ ਤੋਂ ਬਚਾ ਕੇ ਬਿਨਾਂ ਸ਼ਰਾਰਤ ਖੁਦ ਨੂੰ ਬੋਚਣਾ, ਦੂਜਿਆਂ ਤੋਂ ਬਚਾ ਕੇ ਬਿਨਾਂ ਸ਼ਰਾਰਤ ਖੁਦ ਨੂੰ ਬੋਚਣਾ ਸੌਖਾ ਨਹੀਂ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ, ਉਵੇਂ ਉਸ ਦਾ ਹਾਲ ਜਾਣਨਾ ਕਿੱਥੇ ਸੌਖਾ ਹੁੰਦਾ। ਕੰਨਾਂ 'ਚ ਪਾ ਕੇ ਵਾਲੇ ਮਹਿਬੂਬ ਦੀ ਦੇਹਲੀ 'ਤੇ, ਕੰਨਾਂ 'ਚ ਪਾ ਕੇ ਵਾਲੇ ਮਹਿਬੂਬ ਦੀ ਦੇਹਲੀ 'ਤੇ ਇੱਕ ਟੰਗ ਖੜ੍ਹਨਾ, ਕੰਨਾਂ 'ਚ ਪਾ ਕੇ ਵਾਲੇ ਮਹਿਬੂਬ ਦੀ ਦੇਹਲੀ 'ਤੇ ਇੱਕ ਟੰਗ ਖੜ੍ਹਨਾ, ਫਿਰ ਮੁਹੱਬਤ ਤੋਂ ਮੁਹੱਬਤ ਮੰਗਣਾ, ਤਨ 'ਤੇ ਭਭੂਤ ਤੇ ਫਿਰ, ਤਨ 'ਤੇ ਭਭੂਤ ਤੇ ਫਿਰ ਤਨ ਦਾ ਭਭੂਤ ਬਣਨਾ ਸੌਖਾ ਨਹੀਂ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ, ਉਵੇਂ ਉਸ ਦਾ ਹਾਲ ਜਾਣਨਾ ਕਿੱਥੇ ਸੌਖਾ ਹੁੰਦਾ।
ਪਾਠਕ ਭੇਦ ਲੈ ਕੇ ਮਰਨਾ, ਪਾਠਕ ਭੇਦ ਲੈ ਕੇ ਮਰਨਾ ਵੀ ਭਲਾ ਕਿੱਥੇ ਸੌਖਾ ਹੁੰਦਾ। ਪਾਠਕ ਭੇਦ ਲੈ ਕੇ ਮਰਨਾ ਵੀ ਭਲਾ ਕਿੱਥੇ ਸੌਖਾ ਹੁੰਦਾ। ਖੁਦਾਇਆ ਪੀੜ੍ਹ ਨੂੰ ਜਿਵੇਂ ਸਾਂਭਣਾ ਸੌਖਾ ਨਹੀਂ ਹੁੰਦਾ, ਉਵੇਂ ਉਸ ਦਾ ਹਾਲ ਜਾਣਨਾ ਕਿੱਥੇ ਸੌਖਾ ਹੁੰਦਾ। ਧੰਨਵਾਦ ਜੀ।